ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਵ, ਉਸ ਦਾ ਦੂਜਾ ਅਧਿਆਇ ਅਤੇ ਉਸ ਦੀ ਤਰਤਾਲੀ ਆਇਤ। ਉਸ ਵਿੱਚ ਅ, ਲਿਖਦਾ ਹੈ ਲੂਕਾ, ਹਰ ਇੱਕ ਜਾਨ ਨੂੰ ਡਰ ਲੱਗਾ ਅਤੇ ਬਹੁਤ ਸਾਰੇ ਅਚੰਭੇ ਅਤੇ ਨਿਸ਼ਾਨ ਰਸੂਲਾਂ ਦੇ ਰਾਹੀਂ ਪ੍ਰਗਟ ਹੋਏ। ਹੁਣ ਅਸੀਂ ਪਿਛਲੇ ਹਫ਼ਤਿਆਂ 'ਚ ਦੇਖਿਆ ਹੈ ਕਿ ਕਿਵੇਂ ਕਲੀਸਿਆ ਸਥਾਪਿਤ ਹੋ ਗਈ, ਜਦੋਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਨੂੰ ਸੁਣਿਆ, ਤੌਬਾ ਕੀਤੀ, ਬਪਤਿਸਮਾ ਲਿਆ ਤੇ ਚਰਚ ਸਟਾਰਟ ਹੋ ਗਿਆ, ਕਲੀਸਿਆ ਸ਼ੁਰੂ ਹੋ ਗਈ। ਅਤੇ ਉਹਨਾਂ ਕਲੀਸਿਆਵਾਂ ਦੇ ਕਈ ਚਿੰਨ੍ਹ ਕਲੀਸਿਆਵਾਂ ਦੇ ਕਈ ਚਿੰਨ੍ਹ ਅਸੀਂ ਦੇਖੇ ਕਿ ਕਿਵੇਂ ਉਹਨਾਂ ਨੇ ਵਚਨ ਨੂੰ ਸੁਣਿਆ, ਸੰਗਤ ਰੱਖੀ, ਪ੍ਰਾਰਥਨਾ ਕੀਤੀ ਤੇ ਅ, ਅ, ਪਾਕ ਸ਼ਰਮਾਨੀ ਵਿੱਚ ਹਿੱਸਾ ਲਿਆ, ਜੋ ਕਿ ਇਹ ਚਰਚ ਦੇ ਚਿੰਨ੍ਹ ਹੁੰਦੇ ਨੇ। ਅਤੇ ਅੱਜ ਇੱਕ ਹੋਰ ਚਿੰਨ੍ਹ ਅਸੀਂ ਦੇਖਦੇ ਹਾਂ, ਉਹ ਇਹ ਹੈ ਕਿ ਪ੍ਰਭੂ ਦਾ ਡਰ, ਪ੍ਰਭੂ ਦਾ ਡਰ ਉਹਨਾਂ ਦੇ ਵਿੱਚ ਸਥਾਪਿਤ ਹੋ ਗਿਆ। ਤੇ ਇਹ ਕਿੱਦਾਂ ਦਾ ਡਰ ਹੈ? ਅਸੀਂ ਦੇਖਦੇ ਹਾਂ ਅ, ਯੂਹੰਨਾ ਅ, ਦਾ ਖਤ, ਪਹਿਲਾ ਯੂਹੰਨਾ ਤੇ ਉਹਦਾ ਚਾਰ ਅਧਿਆਏ, ਉਹਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਉਹਦੇ ਵਿੱਚ ਉਹ ਲਿਖਦਾ ਹੈ ਕਿ ਪ੍ਰਭੂ ਦਾ ਪ੍ਰੇਮ ਸਾਨੂੰ ਹਰੇਕ ਡਰ ਤੋਂ ਮੁਕਤ ਕਰ ਦਿੰਦਾ ਹੈ। ਪਰ ਹੁਣ ਅਸੀਂ ਇਹਦੇ ਵਿੱਚ ਪੜ੍ਹਦੇ ਹਾਂ ਕਿ ਇਹਨਾਂ ਲੋਕਾਂ ਨੂੰ ਡਰ ਲੱਗਿਆ ਪ੍ਰਭੂ ਦਾ। ਇਹਦਾ ਕੀ ਮਤਲਬ ਹੋਇਆ ਗੱਲਾਂ ਦਾ? ਇਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਚੱਲਦੇ ਹੁੰਦੇ ਤੇ ਸਾਨੂੰ ਪ੍ਰਭੂ ਦਾ ਡਰ ਨਹੀਂ ਹੁੰਦਾ, ਬਲਕਿ ਸਾਨੂੰ ਉਹਨਾਂ ਚੀਜ਼ਾਂ ਦਾ ਡਰ ਹੁੰਦਾ ਹੈ ਜੋ ਕਿ ਇਸ ਦੁਨੀਆ ਦੇ ਵਿੱਚ ਹੁੰਦੀ ਹੈ, ਜਾਂ ਕਹਿ ਲਓ ਪੈਸੇ ਖੋਹਣ ਦਾ ਡਰ, ਜਾਂ ਚੰਗੀ ਸਿਹਤ ਖੋ- ਅ, ਚਲੇ ਜਾਣ ਦਾ ਡਰ, ਜਾਂ ਦੋਸਤ ਮਿੱਤਰ ਸਾਨੂੰ ਛੱਡ ਜਾਣ ਉਹਦਾ ਡਰ ਹੁੰਦਾ ਹੈ, ਰਿਸ਼ਤੇਦਾਰ ਸਾਨੂੰ ਬੁਲਾਉਣਾ ਬੰਦ ਕਰ ਦੇਣ ਉਹਦਾ ਡਰ ਹੁੰਦਾ ਹੈ। ਤੇ ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਪ੍ਰਭੂ ਦੇ ਨਾਲ ਨਹੀਂ ਸੀ ਚੱਲਦੇ, ਜਦੋਂ ਪ੍ਰਭੂ ਨੇ ਸਾਨੂੰ ਨਹੀਂ ਬਚਾਇਆ ਸੀ ਤੇ ਅਸੀਂ ਪ੍ਰਭੂ ਨੂੰ ਨਹੀਂ ਜਾਣਦੇ ਸੀ, ਉਸ ਸਮੇਂ ਅਸੀਂ ਉਹ ਕੰਮ ਕੀਤੇ ਜੋ ਕਿ ਪ੍ਰਭੂ ਨੂੰ ਪਸੰਦ ਨਹੀਂ ਸੀ। ਸਾਡੇ ਦਿਲਾਂ ਵਿੱਚ ਪ੍ਰਭੂ ਦਾ ਡਰ ਨਹੀਂ ਸੀ। ਪਰ ਪ੍ਰਭੂ ਦਾ ਜਦੋਂ ਪਿਆਰ ਸਾਡੀ ਜ਼ਿੰਦਗੀਆਂ 'ਚ ਆ ਗਿਆ, ਪ੍ਰਭੂ ਦੀ ਮੁਕਤੀ ਸਾਡੀ ਜ਼ਿੰਦਗੀਆਂ 'ਚ ਆ ਗਈ ਤੇ ਸਾਡੇ ਕੰਮ ਬਦਲ ਗਏ। ਸਾਨੂੰ ਚੰਗਿਆਈ ਮਿਲ ਗਈ, ਸਾਨੂੰ ਖੁਸ਼ੀ ਮਿਲ ਗਈ, ਸਾਨੂੰ ਨਿਰੋਇਆਪਨ ਮਿਲ ਗਿਆ, ਸਾਨੂੰ ਆਜ਼ਾਦੀ ਮਿਲ ਗਈ ਪਾਪ ਤੋਂ। ਆਜ਼ਾਦੀ ਮਿਲਣ ਦੇ ਕਰਕੇ ਹੁਣ ਸਾਡੀ ਜ਼ਿੰਦਗੀਆਂ 'ਚ ਦੁਨਿਆਵੀ ਡਰ ਖਤਮ ਹੋ ਗਿਆ ਤੇ ਪ੍ਰਭੂ ਦਾ ਪਿਆਰ ਸਾਡੀ ਜ਼ਿੰਦਗੀ 'ਚ ਆ ਗਿਆ। ਇਸ ਕਰਕੇ ਉਹ ਕਹਿੰਦਾ ਹੈ ਯੂਹੰਨਾ ਆਪਣੇ ਖੱਤ ਵਿੱਚ ਕਿ ਅ, ਪ੍ਰਭੂ ਦਾ ਪਿਆਰ ਸਾਨੂੰ ਹਰੇਕ ਡਰ ਤੋਂ ਛੁਡਾਉਂਦਾ ਹੈ। ਮੌਤ ਦਾ ਡਰ ਸਾਡੀ ਜ਼ਿੰਦਗੀਆਂ 'ਚੋਂ ਚਲਾ ਗਿਆ ਤੇ ਹੋਰ ਕਈ ਕੰਮਾਂ ਦੇ ਡਰ ਹੁੰਦੇ ਨੇ, ਉਹ ਸਾਡੀ ਜ਼ਿੰਦਗੀਆਂ 'ਚ ਚਲੇ ਚਲੇ ਗਏ। ਕਿਉਂ? ਕਿਉਂਕਿ ਪ੍ਰਭੂ ਦੇ ਪ੍ਰੇਮ ਨੇ ਸਾਨੂੰ ਛੁਟਕਾਰਾ ਦੇ ਦਿੱਤਾ, ਸਾਨੂੰ ਸ਼ਾਂਤੀ ਦੇ ਦਿੱਤੀ, ਸੰਤੁਸ਼ਟੀ ਦੇ ਦਿੱਤੀ। ਅਤੇ ਅਸੀਂ ਦੇਖਦੇ ਹਾਂ ਕਿ ਹਾਲਾਂਕਿ ਪ੍ਰਭੂ ਨੇ ਸਾਨੂੰ ਦੁਨਿਆਵੀ ਡਰ ਤੋਂ ਬਚਾ ਲਿਆ ਜਾਂ ਸਾ- ਅ, ਸਾਨੂੰ ਬੁਰੇ ਕੰਮਾਂ ਤੋਂ ਬਚਾ ਲਿਆ, ਬੁਰੇ ਕੰਮਾਂ ਦੇ ਅ, ਦਾ ਜੋ ਇੱਕ ਅ, ਸਜ਼ਾ ਸਾਡੇ ਉੱਤੇ ਲਾਗੂ ਸੀ ਉਹਦੇ ਤੋਂ ਬਚਾ ਲਿਆ ਤੇ ਉਹਦਾ ਡਰ ਸਾਡੀ ਜ਼ਿੰਦਗੀ ਚੋਂ ਚਲਾ ਗਿਆ। ਹੁਣ ਸਾਡੇ ਉੱਤੇ ਕੋਈ ਸਜ਼ਾ ਦਾ ਹੁ- ਅ, ਹੁਕਮ ਨਹੀਂ ਹੈ। ਜਿੱਦਾਂ ਅਸੀਂ ਪੜ੍ਹਦੇ ਹਾਂ ਰੋਮੀਆਂ ਦਾ ਖੱਤ ਉਹਦਾ ਅੱਠ ਅਧਿਆਇ ਕਿ ਜੋ ਕੋਈ ਮਸੀਹ ਦੇ ਵਿੱਚ ਹੈ ਉਸ ਦੇ ਉੱਤੇ ਕੋਈ ਸਜ਼ਾ ਦਾ ਹੁਕਮ ਨਹੀਂ ਹੈ। ਪਾਪ ਦੇ ਕਰਕੇ ਸਜ਼ਾ ਆਉਂਦੀ ਹੈ, ਪਾਪ ਦੇ ਕਰਕੇ ਮੌਤ ਆਉਂਦੀ ਹੈ, ਪਾਪ ਦੇ ਕਰਕੇ ਅਸੀਂ ਪ੍ਰਭੂ ਤੋਂ ਦੂਰ ਹੋ ਜਾਂਦੇ ਹਾਂ, ਪ੍ਰਭੂ ਦੇ ਪਿਆਰ ਤੋਂ ਵਾਂਝੇ ਹੋ ਜਾਂਦੇ ਹਾਂ। ਤੇ ਅ, ਜਦੋਂ ਅਸੀਂ ਪ੍ਰਭੂ ਨੂੰ ਜਾਣ ਲਿਆ, ਪ੍ਰਭੂ ਦਾ ਡਰ ਸਾਡੀ ਜ਼ਿੰਦਗੀ 'ਚ ਆ ਗਿਆ। ਇਹ ਚੰਗਾ ਡਰ ਹੁੰਦਾ ਹੈ, ਇਹ ਮਾੜਾ ਡਰ ਨਹੀਂ ਹੈ। ਦੁਨੀਆ ਦਾ ਡਰ ਮਾੜਾ ਡਰ ਹੈ, ਪਰ ਪ੍ਰਭੂ ਦਾ ਡਰ ਚੰਗਾ ਡਰ ਹੈ। ਅਸੀਂ ਪੜ੍ਹਦੇ ਹਾਂ ਅ, ਪਹਿਲਾ ਅ, ਪ- ਅ, ਕਹਾਵਤਾਂ ਦਾ ਪਹਿਲਾ ਅਧਿਆਇ, ਉਹਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਅ, ਪ੍ਰਭੂ ਦਾ ਡਰ ਜੋ ਹੁੰਦਾ ਹੈ ਉਹ ਸਾਡੇ ਲਈ ਇੱਕ ਸਿਆਣਪ ਦਾ ਕੰਮ ਹੁੰਦਾ ਹੈ। ਫਿਰ ਅਸੀਂ ਅ, ਕਹਾਵਤਾਂ 'ਚ ਪੜ੍ਹਦੇ ਹਾਂ ਕਿ ਪ੍ਰਭੂ ਦਾ ਡਰ ਕੀ ਹੈ, ਕਿ ਅਸੀਂ ਪਾਪ ਤੋਂ ਨਫ਼ਰਤ ਕਰੀਏ, ਕਿ ਅਸੀਂ ਪਾਪ ਤੋਂ ਦੂਰ ਭੱਜੀਏ, ਪਾਪ ਦੇ ਵਿੱਚ ਨਾ ਫਸੀਏ। ਮਸੀਹੀ ਜੀਵਨ ਦੇ ਵਿੱਚ ਅਸੀਂ ਕਈ ਵਾਰੀ ਪਾਪ 'ਚ ਡਿੱਗ ਜਾਂਦੇ ਹਾਂ, ਹਾਲਾਂਕਿ ਸਾਡੇ ਕੋਲ ਮਾਫੀ ਆ ਗਈ, ਪਰ ਕਿਉਂਕਿ ਅਸੀਂ ਇਸ ਜ਼ਿੰਦਗੀ 'ਚ ਰਹਿੰਦੇ ਹਾਂ, ਹਾਲੇ ਸਾਨੂੰ ਨਵੇਂ ਸਰੀਰ ਨਹੀਂ ਮਿਲੇ। ਇਹ ਸਰੀਰ ਜੋ ਪੁਰਾਣਾ ਸਰੀਰ ਅਸੀਂ ਸਾਡੇ ਕੋਲ ਜਿਹੜਾ ਹੈਗਾ ਹੈ, ਇਹਦੇ ਵਿੱਚ ਪਾਪ ਹਾਲੇ ਵੀ ਹੈ। ਹਾਲਾਂਕਿ ਪਾਪ ਦਾ ਨਿਸ਼ਟਾਰਾ ਹੋ ਚੁੱਕਾ ਹੈ, ਪਾਪ ਦੀ ਸਜ਼ਾ ਸਾਡੇ ਉੱਤੇ ਲਾਗੂ ਨਹੀਂ ਹੈ, ਪਰ ਇੱਕ ਆਉਣ ਵਾਲਾ ਟਾਈਮ ਇੱਦਾਂ ਦਾ ਹੈ ਜਦੋਂ ਪ੍ਰਭੂ ਯਿਸੂ ਮਸੀਹ ਆਉਂਦਾ ਹੈ, ਉਦੋਂ ਉਸਨੇ ਸਾਨੂੰ ਜੀਵਿਤ ਕਰ ਦੇਣਾ ਹੈ, ਸਾਨੂੰ ਨਵੇਂ ਸਰੀਰ ਮਿਲ ਜਾਣੇ ਨੇ ਤੇ ਉਸ ਸਮੇਂ ਅਸੀਂ ਪਾਪ ਨਹੀਂ ਕਰਾਂਗੇ। ਤੇ ਜਿੱਥੇ ਪਾਪ ਨਹੀਂ ਉੱਥੇ ਕੋਈ ਡਰ ਵੀ ਨਹੀਂ। ਅਤੇ ਦੇਖਦੇ ਹਾਂ ਕਿ ਅ, ਪ੍ਰਭੂ ਦਾ ਡਰ ਦਾ ਮਤਲਬ ਇਹ ਹੈ ਕਿ ਪਾਪ ਤੋਂ ਨਫ਼ਰਤ ਕਰੀਏ, ਪਾਪ ਤੋਂ ਦੌੜੀਏ। ਤੇ ਪਾਪ ਦੀ ਡੈਫੀਨੇਸ਼ਨ ਅਸੀਂ ਪੜ੍ਹਦੇ ਹਾਂ ਗਲਾਤੀਆਂ ਦੇ ਖੱਤ ਉਹਦਾ ਪੰਜ ਅਧਿਆਏ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਾਪ ਕਿਵੇਂ ਜ਼ਾਹਰ ਹੁੰਦਾ ਹੈ। ਤੇ ਪਾਪ ਬਾਰੇ ਅਸੀਂ ਪੜ੍ਹਦੇ ਹਾਂ ਬਾਈਬਲ 'ਚ। ਬਾਈਬਲ ਤਾਂ ਪੂਰੀ ਅ, ਅ, ਕਿਤਾਬ ਜੋ ਹੈ ਬਾਈਬਲ ਦੀ, ਉਹ ਇਹੀ ਗੱਲ ਉੱਤੇ ਗੱਲ ਕਰਦੀ ਹੈ ਕਿ ਸਾਨੂੰ ਕਿਵੇਂ ਪਾਪ ਤੋਂ ਤੌਬਾ ਕਰਨੀ ਚਾਹੀਦੀ ਹੈ ਤੇ ਪ੍ਰਭੂ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਪ੍ਰਭੂ ਨੇ ਹੁਣ ਮੁਕਤੀ ਦਾ ਰਾਹ ਖੋਲ੍ਹ ਦਿੱਤਾ ਹੈ ਉਹਨਾਂ ਲੋਕਾਂ ਲਈ ਜੋ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਨੇ। ਅਤੇ ਦੇਖਦੇ ਹਾਂ ਕਿ ਅ, ਜੋ ਇੱਕ ਖੁਦਾ ਦਾ ਡਰ ਹੈ ਉਹ ਇੱਕ ਸਿਆਣਪ ਦਾ ਕੰਮ ਕਰਦਾ ਹੈ। ਤੇ ਜਦੋਂ ਕਲੀਸਿਆ ਦੇ ਵਿੱਚ ਡਰ ਆ ਗਿਆ, ਪ੍ਰਭੂ ਦਾ ਡਰ ਆ ਗਿਆ, ਉਹ ਪ੍ਰਭੂ ਨੂੰ ਸਮਝਣ ਲੱਗ ਪਏ, ਪ੍ਰਭੂ ਦੇ ਵਚਨ ਨੂੰ ਸਮਝਣ ਲੱਗ ਪਏ ਤੇ ਪ੍ਰਭੂ ਉਹਨਾਂ ਤੋਂ ਕੀ ਚਾਹੁੰਦਾ ਸੀ, ਜਦੋਂ ਉਹਨਾਂ ਨੂੰ ਇਹ ਗੱਲਾਂ ਪਤਾ ਲੱਗੀਆਂ ਤੇ ਫਿਰ ਉਹ ਪ੍ਰਭੂ ਦੇ ਡਰ ਵਿੱਚ ਰਹਿਣ ਲੱਗ ਪਏ। ਸਾਡੇ ਜੋ ਬਾਈਬਲ ਨੂੰ ਸਿਖਾਉਂਦੇ ਨੇ ਉਹ ਲੋਕਾਂ ਨੂੰ ਇੱਦਾਂ ਦੇ ਡਰਾਂ 'ਚ ਪਾ ਦਿੰਦੇ ਨੇ ਕਿ ਉਹ ਲੋਕ ਜੋ ਹੁੰਦੇ ਨੇ, ਕਲੀਸਿਆ ਦੇ ਲੋਕ ਜੋ ਹੁੰਦੇ ਨੇ, ਉਹ ਪ੍ਰਭੂ ਦਾ ਡਰ ਤਾਂ ਮੰਨ- ਮੰਨਦੇ ਨਹੀਂ, ਪਰ ਹੋਰ ਚੀਜ਼ਾਂ ਦਾ ਚੀਜ਼ਾਂ ਦਾ ਡਰ ਮੰਨਣਾ ਸ਼ੁਰੂ ਕਰ ਦਿੰਦੇ ਨੇ।
ਪਾਸਟਰਾਂ ਦਾ ਡਰ, ਗੁਆਂਢੀਆਂ ਦਾ ਡਰ, ਜਾਂ ਚਰਚ ਵਿੱਚ ਕਈ ਪ੍ਰਧਾਨ ਹੁੰਦੇ ਨੇ ਜਿਨ੍ਹਾਂ ਦਾ ਸ਼ਾਇਦ ਜ਼ਿਆਦਾ ਰੁਤਬਾ ਹੋਵੇ ਚਰਚ ਦੇ ਵਿੱਚ, ਅਤੇ ਲੋਕ ਉਹਨਾਂ ਤੋਂ ਵੀ ਡਰਦੇ ਨੇ। ਪਰ ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਅਸੀਂ ਦੇਖਦੇ ਹਾਂ ਕਿ ਕਿਵੇਂ ਇਹ ਲੋਕ ਰਸੂਲਾਂ ਦੇ ਨਾਲ ਜੁੜੇ ਹੋਏ ਸੀ। ਹਾਲਾਂਕਿ ਰਸੂਲ ਜੋ ਸੀ ਪ੍ਰਭੂ ਦੇ ਦੁਆਰਾ ਭੇਜੇ ਹੋਏ ਸੀ, ਪ੍ਰਭੂ ਨੂੰ ਪ੍ਰਭੂ ਦੇ ਨਾਲ ਬੈਠੇ ਸੀ, ਉਹਨਾਂ ਨੇ ਪ੍ਰਭੂ ਦੇ ਨਾਲ ਖਾਣਾ ਖਾਧਾ ਸੀ, ਉਹ ਜਾਣਦੇ ਸੀ ਪ੍ਰਭੂ ਨੂੰ, ਅਤੇ ਪਰ ਫੇਰ ਵੀ ਕਦੀ ਰਸੂਲਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਤੁਹਾਡੇ ਤੋਂ ਜ਼ਿਆਦਾ ਉੱਤਮ ਹਾਂ। ਜਦੋਂ ਤੁਸੀਂ ਪੌਲੁਸ ਦੇ ਖੱਤ ਪੜ੍ਹਦੇ ਹੋ ਜਾਂ ਪਤਰਸ ਦੇ ਖੱਤ ਪੜ੍ਹਦੇ ਹੋ, ਤੁਹਾਨੂੰ ਪਤਾ ਲੱਗਦਾ ਹੈ, ਜਾਂ ਯੂਹੰਨਾ ਦੇ ਖੱਤ ਪੜ੍ਹਦੇ ਹੋ, ਪਤਾ ਲੱਗਦਾ ਹੈ ਕਿ ਕਿਵੇਂ ਇਹ ਇਨਸਾਨ, ਹਾਲਾਂਕਿ ਇਹ ਰਸੂਲ ਸੀ, ਅਪੋਸਲ ਸੀ, ਪਰ ਇਹ ਕਿਵੇਂ ਹਲੀਮੀ ਨਾਲ ਲੋਕਾਂ ਦੀ ਸੇਵਾ ਕਰਦੇ ਸੀ। ਇਹ ਆਪਣੇ ਆਪ ਨੂੰ ਲੋਕਾਂ ਦੇ ਉੱਤੇ ਕਹਿ ਲਓ ਆਪਣੇ ਆਪ ਨੂੰ ਬੌਸ ਨਹੀਂ ਸਮਝਦੇ ਸੀ ਵੀ ਮੈਂ ਤੁਹਾਡਾ ਲਾਈਨ ਮੈਨੇਜਰ ਹਾਂ ਜਾਂ ਮੈਂ ਤੁਹਾਡਾ ਬੌਸ ਹਾਂ, ਮੈਂ ਤੁਹਾਡੀ ਲਾਈਫ ਨੂੰ ਕੰਟਰੋਲ ਕਰਾਂਗਾ। ਪਰ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਸੈਡਲੀ ਇਹ ਬਹੁਤ ਚਰਚਾਂ 'ਚ ਦੇਖਿਆ ਜਾਂਦਾ ਹੈ ਕਿ ਪਾਸਟਰ ਜੋ ਹੁੰਦੇ ਨੇ ਉਹ ਲੋਕਾਂ ਦੀ ਜ਼ਿੰਦਗੀਆਂ ਨੂੰ ਕੰਟਰੋਲ ਕਰਦੇ ਨੇ। ਸਾਰੇ ਨਹੀਂ ਕਰਦੇ, ਪਰ ਕਈ ਇੱਦਾਂ ਦੇ ਹੁੰਦੇ ਨੇ ਜੋ ਕਰਦੇ ਨੇ, ਅਤੇ ਇਹ ਬਹੁਤ ਗਲਤ ਗੱਲ ਹੁੰਦੀ ਹੈ। ਅਤੇ ਲੋਕ ਜੋ ਹੁੰਦੇ ਆ ਉਹ ਪਾਸਟਰਾਂ ਦਾ ਡਰ ਜ਼ਿਆਦਾ ਮੰਨਦੇ ਨੇ ਅਤੇ ਪ੍ਰਭੂ ਦਾ ਡਰ ਘੱਟ ਮੰਨਦੇ ਨੇ। ਪਰ ਪਾਸਟਰਾਂ ਨੂੰ ਚਾਹੀਦਾ ਹੈ ਕਿ ਖੁਦਾ ਦੇ ਬਾਰੇ ਲੋਕਾਂ ਨੂੰ ਦੱਸਣ ਤਾਂ ਕਿ ਉਹਨਾਂ ਦੀ ਜ਼ਿੰਦਗੀ 'ਚ ਖੁਦਾ ਦਾ ਡਰ ਆਵੇ, ਨਾ ਕਿ ਪਾਸਟਰ ਦਾ ਡਰ ਆਵੇ। ਮੈਂ ਨਹੀਂ ਚਾਹੁੰਦਾ ਵੀ ਮੇਰੇ ਚਰਚ ਦੇ ਲੋਕ, ਮੇਰੀ ਕਲੀਸਿਆ ਦੇ ਲੋਕ ਮੇਰੇ ਤੋਂ ਡਰਨ, ਵੀ ਮੇਰੇ ਤੋਂ ਇੰਨਾ ਡਰਨ ਕਿ ਉਹ ਮੇਰੇ ਕੋਲ ਆ ਕੇ ਗੱਲ ਵੀ ਨਾ ਕਰ ਸਕਣ ਜਾਂ ਆਪਣੀ ਗੱਲ ਸ਼ੇਅਰ ਨਾ ਕਰ ਸਕਣ, ਜਾਂ ਜੇ ਉਹਨਾਂ ਨੂੰ ਕਾਉਂਸਲ ਦੀ ਲੋੜ ਹੈ ਜਾਂ ਉਹਨਾਂ ਨੂੰ ਕੋਈ ਹਿਦਾਇਤ ਦੀ ਲੋੜ ਹੈ ਜਾਂ ਕੁਛ ਵੀ ਇੱਦਾਂ ਦੀ ਲੋੜ ਹੈ ਜਾਂ ਉਹਨਾਂ ਨੂੰ ਮਦਦ ਦੀ ਲੋੜ ਹੈ ਕਿ ਉਹ ਮੇਰੇ ਕੋਲ ਨਾ ਆ ਸਕਣ। ਇੱਦਾਂ ਨਹੀਂ ਹੁੰਦਾ। ਪ੍ਰਭੂ ਕਹਿੰਦਾ ਹੈ ਕਿ ਅਸੀਂ ਖੁਦਾ ਦੇ ਲੋਕਾਂ ਨੂੰ ਖੁਦਾ ਨਾਲ ਜੋੜੀਏ ਤਾਂ ਕਿ ਉਹ ਖੁਦਾ ਦੇ ਡਰ ਵਿੱਚ, ਖੁਦਾ ਦੇ ਪਿਆਰ ਵਿੱਚ। ਖੁਦਾ ਦਾ ਡਰ ਕੀ ਹੈ? ਖੁਦਾ ਨੂੰ ਪਿਆਰ ਕਰਨਾ। ਇਹ ਜ਼ਿਆਦਾ ਇਹ ਇਹਦਾ ਇਹਦੀ ਡੈਫੀਨੇਸ਼ਨ ਇਹ ਹੈ। ਜਦੋਂ ਅਸੀਂ ਖੁਦਾ ਨੂੰ ਨਹੀਂ ਸੀ ਪਿਆਰ ਕਰਦੇ, ਅਸੀਂ ਖੁਦਾ ਦਾ ਡਰ ਨਹੀਂ ਸੀ ਮੰਨਦੇ, ਪਰ ਹੁਣ ਅਸੀਂ ਖੁਦਾ ਨੂੰ ਪਿਆਰ ਕਰਦੇ ਹਾਂ, ਅਸੀਂ ਖੁਦਾ ਦਾ ਡਰ ਮੰਨਦੇ ਹਾਂ। ਉਸ ਤਰ੍ਹਾਂ ਜਿਸ ਤਰ੍ਹਾਂ ਕਿ ਇੱਕ ਇੱਕ ਬੱਚੇ ਨੂੰ ਦੇਖੀਏ, ਹਾਲਾਂਕਿ ਉਹ ਬੱਚਾ ਆਪਣੇ ਮਾਂ ਬਾਪ ਤੋਂ ਡਰਦਾ ਹੈ, ਜੇ ਉਹ ਗਲਤ ਕੰਮ ਕਰਦਾ ਹੈ ਉਹਨੂੰ ਡਰ ਲੱਗਦਾ ਹੈ, ਪਰ ਉਹ ਆਪਣੇ ਮਾਂ ਬਾਪ ਕੋਲ ਫਿਰ ਵੀ ਆਉਂਦਾ। ਜੇ ਗਲਤੀ ਵੀ ਹੁੰਦੀ ਹੈ ਉਹ ਆਪਣੇ ਮਾਂ ਬਾਪ ਕੋਲ ਵਾਪਸ ਜਾਂਦਾ ਅਤੇ ਮਾਂ ਬਾਪ ਉਹਨੂੰ ਸ਼ਾਇਦ ਤਾੜ ਵੀ ਤਾੜਨ ਵੀ, ਚਾਹੇ ਉਸਨੂੰ ਡਿਸਿਪਲਿਨ ਕਰਨ, ਪਰ ਉਸ ਤੋਂ ਬਾਅਦ ਮਾਂ ਬਾਪ ਵੀ ਮਾਫ ਕਰ ਦਿੰਦੇ ਨੇ। ਖੁਦਾ ਵੀ ਇੱਦਾਂ ਹੀ ਹੈ। ਖੁਦਾ ਦਾ ਪਿਆਰ ਮਾਂ ਬਾਪ ਦੇ ਮਹਾਨ ਮਾਂ ਬਾਪ ਦੇ ਪਿਆਰ ਤੋਂ ਬਹੁਤ ਮਹਾਨ ਹੈ। ਖੁਦਾ ਸਾਨੂੰ ਮਾਫ ਕਰਦਾ ਹੈ, ਸਾਨੂੰ ਪ੍ਰੇਮ ਕਰਦਾ ਹੈ, ਅਤੇ ਅਸੀਂ ਖੁਦਾ ਦੇ ਡਰ ਵਿੱਚ ਰਹਿ ਕੇ, ਖੁਦਾ ਨੂੰ ਪ੍ਰੇਮ ਕਰਕੇ, ਖੁਦਾ ਨਾਲ ਮੁਹੱਬਤ ਰੱਖ ਕੇ ਅਸੀਂ ਖੁਦਾ ਦੇ ਕੰਮ ਕਰਦੇ ਹਾਂ। ਅਤੇ ਇਹ ਗੱਲ ਅਸੀਂ ਦੇਖਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਡਰ ਆ ਗਿਆ ਅਤੇ ਬਹੁਤ ਅਚੰਭੇ ਕੰਮ ਹੋਏ ਉਹਨਾਂ ਦੀ ਜ਼ਿੰਦਗੀ 'ਚ। ਕਿਉਂ?
ਅ, ਕਿਉਂਕਿ ਇਹ ਪਹਿਲਾ ਚਰਚ ਸੀ, ਇਹ ਪਹਿਲੀ ਕਲੀਸਿਆ ਸੀ, ਤੇ ਜਦੋਂ ਪਹਿਲੀ ਕਲੀਸਿਆ ਬਣੀ ਤੇ ਹਾਲੇ ਵੀ ਰਸੂਲਾਂ ਦਾ ਟਾਈਮ ਚੱਲ ਰਿਹਾ ਸੀ, ਰਸੂਲਾਂ ਦਾ ਸਮਾਂ ਚੱਲ ਰਿਹਾ ਸੀਗਾ, ਇਸ ਕਰਕੇ ਮਿਰੇਕਲ ਹੋ ਰਹੇ ਸੀ ਤੇ ਉਹਨਾਂ ਚੀਜ਼ਾਂ ਕਰਕੇ ਵੀ ਖੁਦਾ ਦਾ ਡਰ ਇਹਨਾਂ ਦੇ ਲੋਕਾਂ ਦੀ ਜ਼ਿੰਦਗੀ 'ਚ ਆ ਗਿਆ। ਪਰ ਜਦੋਂ ਰਸੂਲ ਖਤਮ ਹੋ ਗਏ, ਰਸੂਲਾਂ ਦੇ ਨਾਲ ਉਹ ਵੱਡੇ ਮੌਜਜ਼ੇ ਵੀ ਖਤਮ ਹੋ ਗਏ। ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਫਿਰ ਮੈਂ ਬਾਰ-ਬਾਰ ਇਹ ਗੱਲ ਬਹੁਤ ਕਰਦਾ ਕਿਉਂਕਿ ਆਪਣੇ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਇਹ ਇੱਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ ਹੈ, ਅਫਰੀਕਾ ਦੇ ਵਿੱਚ ਬਹੁਤ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਕੋਈ ਪਾਸਟਰ ਆਉਂਦਾ ਹੈ, ਉਹ ਮਿਰੇਕਲ ਕਰਦਾ ਹੈ ਅਤੇ ਲੋਕਾਂ ਨੂੰ ਲੱਗਦਾ ਕਿ ਉਹ ਬਚ ਗਏ। ਅਮ ਜੇ ਦੇਖਿਆ ਜਾਵੇ ਹੁਣ ਇੰਡੀਆ ਦੇ ਵਿੱਚ ਵੀ ਵੱਡੇ ਵੱਡੇ ਪੰਡਾਲ ਲਾ ਕੇ ਚਰਚ ਖੜ੍ਹੇ ਕੀਤੇ ਹੋਏ ਨੇ ਲੋਕਾਂ ਨੇ ਅਤੇ ਉਹ ਮਿਰੇਕਲ ਵੰਡ ਵੰਡਦੇ ਨੇ ਹਰੇਕ ਸੰਡੇ। ਕਿੰਨੇ ਲੋਕ ਉਹਨਾਂ 'ਚੋਂ ਸ਼ਿਫਾ ਮਿਲਦੀ ਹੈ, ਕਿੰਨਿਆਂ ਨੂੰ ਮਿਲੀ ਮਿਲਦੀ ਹੈ? ਕਈ ਤਾਂ ਲੋਕ ਐਕਟਰ ਹੁੰਦੇ ਨੇ, ਖਰੀਦੇ ਹੋਏ ਹੁੰਦੇ ਨੇ। ਕਈ ਲੋਕਾਂ ਨੂੰ ਜ਼ਬਰਦਸਤੀ ਧੱਕੇ ਨਾਲ ਸਟੇਜ 'ਤੇ ਚਾੜ੍ਹ ਦਿੰਦੇ ਨੇ। ਉਹ ਉਹ ਲੋਕੀ ਇੰਨੇ ਸ਼ਰਮਿੰਦਾ ਹੁੰਦੇ ਨੇ ਕਿ ਜੇ ਉਹ ਕਹਿਣ ਵੀ ਮੈਨੂੰ ਸ਼ਿਫਾ ਨਹੀਂ ਮਿਲੀ, ਫਿਰ ਪਾਸਟਰ 'ਤੇ ਤੋਹਮਤ ਲੱਗਦੀ ਹੈ। ਜੇ ਉਹ ਜੇ ਉਹ ਕਹਿੰਦੇ ਨੇ ਕਿ ਮੈਨੂੰ ਸ਼ਿਫਾ ਮਿਲ ਗਈ ਤੇ ਪਾਸਟਰ ਨੂੰ ਤਾਂ ਵਾਹ ਵਾਹ ਮਿਲ ਗਈ, ਪਰ ਜਦੋਂ ਘਰ ਜਾਂਦੇ ਨੇ ਉਹਨਾਂ ਦੀ ਬਿਮਾਰੀ ਉੱਥੇ ਦੀ ਉੱਥੇ ਹੀ ਰਹਿੰਦੀ ਨੇ। ਇਸ ਕਰਕੇ ਸਾਨੂੰ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ ਬਾਈਬਲ ਦੇ ਵਚਨ ਨੂੰ। ਜਦੋਂ ਰਸੂਲ ਖਤਮ ਹੋ ਗਏ, ਮਿਰੇਕਲਸ ਖਤਮ ਹੋ ਗਏ ਰਸੂਲ ਦੇ ਨਾਲ। ਮੈਂ ਇਹ ਨਹੀਂ ਕਹਿੰਦਾ ਖੁਦਾ ਸ਼ਿਫਾ ਨਹੀਂ ਦਿੰਦਾ, ਖੁਦਾ ਸ਼ਿਫਾ ਦਿੰਦਾ ਹੈ ਪ੍ਰਾਰਥਨਾ ਦੇ ਜ਼ਰੀਏ, ਸਾਡੇ ਵਿਸ਼ਵਾਸ ਦੇ ਜ਼ਰੀਏ, ਪਰ ਜ਼ਰੂਰੀ ਨਹੀਂ ਹੈ ਕਿ ਖੁਦਾ ਨੇ ਸਾਨੂੰ ਹਮੇਸ਼ਾ ਹੀ ਹੀਲਿੰਗ ਦੇਣੀ ਹੁੰਦੀ ਹੈ ਜਾਂ ਖੁਦਾ ਨੇ ਹਮੇਸ਼ਾ ਹੀ ਸਾਨੂੰ ਉਹ ਚੀਜ਼ਾਂ ਦੇਣੀਆਂ ਹੁੰਦੀਆਂ ਨੇ ਜੋ ਅਸੀਂ ਚਾਹੁੰਦੇ ਹਾਂ। ਅਤੇ ਅਸੀਂ ਪਿਛਲੇ ਹਫ਼ਤੇ ਵੀ ਦੇਖਿਆ ਪ੍ਰਾਰਥਨਾ ਦੇ ਵਿੱਚ, ਪ੍ਰਾਰਥਨਾ ਕਰਨ ਦਾ ਮਤਲਬ ਇਹ ਹੁੰਦਾ ਕਿ ਅਸੀਂ ਪ੍ਰਭੂ 'ਤੇ ਭਰੋਸਾ ਕਰਦੇ ਹਾਂ, ਪ੍ਰਭੂ ਨੇ ਉੱਤਰ ਦੇਣਾ ਹੈ, ਨਹੀਂ ਦੇਣਾ ਹੈ, ਹਾਂ ਜਾਂ ਨਾ ਦੇ ਵਿੱਚ ਜਾਂ ਵੇਟ ਕਰੋ, ਇਹ ਪ੍ਰਭੂ 'ਤੇ ਨਿਰਭਰ ਕਰਦਾ ਹੈ। ਜੇ ਦੇਖਿਆ ਜਾਵੇ ਜਦੋਂ ਯਿਸੂ ਮਸੀਹ ਗਾ ਗਤਸਮਨੀ ਦੇ ਬਾਗ ਵਿੱਚ ਜਾ ਕੇ ਪ੍ਰਾਰਥਨਾ ਕਰਦਾ ਸੀ, ਉਹ ਕਹਿੰਦਾ ਸੀ, ਹੇ ਪਿਤਾ ਇਹ ਪਿਆਲਾ ਮੇਰੇ ਤੋਂ ਹਟਾ ਦੇ। ਪਰ ਸੋਚ ਕੇ ਦੇਖੋ, ਜੇ ਪਿਤਾ ਨੇ ਉਹ ਪਿਆਲਾ ਹਟਾ ਦਿੱਤਾ ਹੁੰਦਾ ਯਿਸੂ ਮਸੀਹ ਦੇ ਕੋਲੋਂ, ਪਿਆਲਾ ਕੀ ਸੀ? ਮੌਤ ਦਾ ਪਿਆਲਾ ਸੀ, ਜੋ ਕਿ ਸਲੀਬ ਸੀ। ਜੇ ਪ੍ਰਭੂ ਸਲੀਬ 'ਤੇ ਨਹੀਂ ਮਰਦਾ ਤੇ ਫਿਰ ਸਾਡੇ ਪਾਪਾਂ ਦਾ ਨਿਸਤਾਰਾ ਕਿਵੇਂ ਹੁੰਦਾ? ਮੌਤ ਦੇ ਜ਼ਰੀਏ, ਦੁੱਖ ਦੇ ਜ਼ਰੀਏ ਸਾਡੇ ਪਾਪਾਂ ਦਾ ਨਿਸਤਾਰਾ ਕੀਤਾ ਪ੍ਰਭੂ ਯਿਸੂ ਮਸੀਹ ਨੇ। ਤੇ ਉਹਦੇ ਪਿਤਾ ਨੇ ਉਹਨੂੰ ਕੀ ਕੀਤਾ? ਤੀਜੇ ਦਿਨ ਜ਼ਿੰਦਾ ਕਰ ਦਿੱਤਾ। ਉਹ ਉਹਦੀ ਮਹਿਮਾ ਹੋ ਗਈ। ਦੁੱਖ ਦੇ ਜ਼ਰੀਏ ਪ੍ਰਭੂ ਨੂੰ ਮਹਿਮਾ ਮਿਲੀ। ਤੇ ਜ਼ਰੂਰੀ ਨਹੀਂ ਹੈ ਕਿ ਜੇ ਅਸੀਂ ਅੱਜ ਪ੍ਰਾਰਥਨਾ ਕਰਦੇ ਹਾਂ ਕਿ ਖੁਦਾਵੰਦ ਸਾਨੂੰ ਸ਼ਿਫਾ ਦੇ, ਸਾਨੂੰ ਪੈਸੇ ਦੇ ਜਾਂ ਕੁਛ ਇੱਦਾਂ ਦੀ ਚੀਜ਼ਾਂ ਦੇ ਜੋ ਸਾਨੂੰ ਚਾਹੀਦੀਆਂ ਨੇ, ਕਿ ਉਹ ਪ੍ਰਭੂ ਹਮੇਸ਼ਾ ਤੁਹਾਨੂੰ ਹਾਂ 'ਚ ਉੱਤਰ ਦੇਵੇ। ਪ੍ਰਭੂ ਨਾ 'ਚ ਵੀ ਉੱਤਰ ਕਰ ਸਕਦਾ ਹੈ। ਤੇ ਪ੍ਰਭੂ ਯਿਸੂ ਮਸੀਹ ਕਹਿੰਦਾ ਹੈ, ਕੀ ਕਹਿੰਦਾ ਹੈ? ਕਿ ਉਹ ਕਹਿੰਦਾ ਹੈ ਕਿ ਹੇ ਪਿਤਾ ਇਹ ਪਿਆਲਾ ਮੇਰੇ ਤੋਂ ਹਟਾ ਦੇ, ਪਰ ਮੇਰੀ ਮਰਜ਼ੀ ਨਹੀਂ ਬਲਕਿ ਤੇਰੀ ਮਰਜ਼ੀ ਪੂਰੀ ਹੋਵੇ। ਤੇ ਪਿਤਾ ਦੀ ਮਰਜ਼ੀ ਪੂਰੀ ਹੋ ਗਈ, ਕਿਉਂਕਿ ਪਿਤਾ ਚਾਹੁੰਦਾ ਸੀ ਕਿ ਪੁੱਤਰ ਮਰੇ ਸਲੀਬ ਉੱਤੇ, ਕਿਉਂਕਿ ਉਸਦੇ ਮਾਰੇ ਜਾਣ ਕਰਕੇ ਹੀ ਅਸੀਂ ਬਚਾਏ ਜਾਂਦੇ ਹਾਂ। ਉਹ ਲੋਕ ਪ੍ਰਭੂ ਤੋਂ ਨਹੀਂ ਡਰਦੇ, ਪ੍ਰਭੂ ਉਹਨਾਂ ਦਾ ਆਦਰ ਨਹੀਂ ਕਰਦਾ, ਪ੍ਰਭੂ ਉਹਨਾਂ ਨੂੰ ਨਕਾਰ ਦਿੰਦਾ ਹੈ। ਪਰ ਜੋ ਪ੍ਰਭੂ ਦਾ ਆਦਰ ਕਰਦੇ ਨੇ, ਡਰ ਮੰਨਦੇ ਨੇ, ਪ੍ਰਭੂ ਉਹਨਾਂ ਨੂੰ ਅੱਗੇ ਲੈ ਕੇ ਜਾਂਦਾ ਹੈ ਤੇ ਆਪਣੀ ਆਤਮਿਕ ਜੀਵ ਆਪਣੇ ਆਤਮਿਕ ਜੀਵਨ ਵਿੱਚ ਹੋਰ ਅੱਗੇ ਵਧਾਉਂਦਾ ਹੈ ਅਤੇ ਆਪਣੇ ਰਾਜ ਵਿੱਚ ਬਰਕਰਾਰ ਰੱਖਦਾ ਹੈ।